ਅਸੀਂ ਇਹ ਗੱਲ ਕਹਿਣੀ ਤਾਂ ਨਹੀਂ ਚਾਹੁੰਦੇ ਸੀ। ਮੇਰੇ ਕੋਲੇ ਪ੍ਰਧਾਨ ਜੀ ਆਏ ਨੇ, ਜੱਗੂ ਲੱਗਦਾ ਵੀ ਚੌਥੇ ਪੰਜਵੇਂ ਸਾਲ ਦੇ ਵਿੱਚ ਫਾਈਨਲ ਖੇਡ ਰਿਹਾ। ਕੁਝ ਕੁ ਬੰਦੇ ਨੇ ਦੋ ਚਾਰ ਇਸ ਪਿੰਡ ਦੇ, ਇਹ ਮੈਂ ਗੱਲ ਕਹਿਣੀ ਨਹੀਂ ਚਾਹੁੰਦਾ ਸੀਗਾ। ਪ੍ਰਧਾਨ ਜੀ ਨੇ ਬੇਨਤੀ ਕਰਵਾਈ ਆ ਵੀ ਉਹ ਗੱਲਾਂ ਕਰਦੇ ਆ, ਇਹ ਕਮੇਟੀ ਵਾਲੇ ਜੱਗੂ ਨੂੰ ਜਾਣ ਕੇ ਜਿਤਾ ਦਿੰਦੇ ਆ। ਤੇ ਬਾਈ ਜੀ ਕਹਿੰਦੇ ਨੇ ਸਾਹਮਣੇ ਗੁਰੂ ਘਰ ਆ, ਜੇ ਇਹੋ ਜਿਹੀ ਕੋਈ ਗੱਲ ਹੋਵੇ ਵੀ ਅਸੀਂ ਸਹੁੰ ਖਾਂਦੇ ਆ।
ਬਾਈ ਆਪਾਂ ਮਾਈ ਵੀਰੋ ਭਾਈ ਭਗਤ ਨੂੰ ਸਾਰੇ ਮੰਨਦੇ ਆ ਨੇੜੇ ਪਿੰਡਾਂ ਵਾਲੇ। ਇੱਕ ਬਾਈ ਬੱਚਾ ਆਪਣੇ, ਆਪਾਂ ਮਾਈ ਵੀਰੋ ਭਾਈ ਭਗਤ ਦੀ ਸਹੁੰ ਖਾਂਦੇ ਆ ਜੇ ਅਸੀਂ ਜੱਗੂ ਨੂੰ ਬਾਈ ਜਾਣ ਕੇ ਜਿਤਾਉਂਦੇ ਹੋਗੇ ਯਾਰ। ਬਾਈ ਉਹ ਬੰਦੇ ਗੱਲਾਂ ਕਰਦੇ ਆ ਕਿਹੜੇ ਲਾੜ ਦਾ ਪੰਜੀ ਦਿੰਦੇ ਨਹੀਂ, ਨਾਲੇ ਬਾਈ ਖਰਾਬ ਕਰਨਾ ਚਾਹੁੰਦੇ ਆ ਟੂਰਨਾਮੈਂਟ ਨੂੰ।
ਤੇਰੇ ਕੁੜਤੇ ਦੇ ਮਗਰ ਸਿੱਧੂ ਦੀ ਫੋਟੋ ਬਣੀ ਆ ਬਾਈ। ਕਈ ਸਿੱਧੂ ਨੂੰ ਨਿੰਦਦੇ ਸੀ ਤੇ ਨਾਲੇ ਉਹਦੇ ਕੱਲੇ ਕੱਲੇ ਗਾਣੇ ਯਾਦ ਸੀ ਉਹਨਾਂ ਨੂੰ। ਹੋ ਜਾਂਦਾ, ਨਾਲੇ ਉਹਨੂੰ 24 ਘੰਟੇ ਨਿੰਦਦੇ ਸੀ ਤੇ ਨਾਲੇ ਉਹਦਾ ਕੱਲਾ ਕੱਲਾ ਗਾਣਾ ਯਾਦ ਸੀ ਕਈਆਂ ਨੂੰ। ਲੱਗਣਗੀਆਂ ਕੌੜੀਆਂ, ਮਿਹਰ ਕਰੇ ਪਰਮਾਤਮਾ, ਬੂਟਿਆ ਚੱਲ ਚੜ੍ਹ ਪੌੜੀਆਂ।
ਇਹ ਮੇਲੇ ਕਰਾਉਣੇ ਬਾਈ ਬਹੁਤ ਔਖੇ ਆ। ਜਿਹੜੇ ਬੰਦੇ ਮੇਲੇ ਕਰਾਉਂਦੇ ਉਹਨਾਂ ਨੂੰ ਪਤਾ ਹੈ, ਜੇ ਚੰਗਾ ਹੋ ਗਿਆ ਤੇ ਸਾਰੇ ਪਿੰਡ ਦਾ, ਰੱਬ ਕਰੇ ਤਾਂ ਚੰਗਾ ਹੀ ਹੋਵੇ, ਮਾੜਾ ਹੋਵੇ ਹੀ ਨਾ। ਜੇ ਕਿਤੇ ਮਾੜੀ ਮੋਟੀ ਉਨੀ ਇੱਕੀ ਹੁੰਦੀ ਆ ਨਾ, ਇਹ ਪਿੰਡ ਦੇ ਵਿੱਚ ਹਰੇਕ ਦੋ ਚਾਰ ਗੱਲਾਂ ਕਰਨ ਵਾਲੇ ਹੁੰਦੇ ਆ। ਜਿਵੇਂ ਬਾਈ ਨੇ ਕਿਹਾ ਵੀ ਰੁਪਈਆ ਦੇਣਾ ਨਹੀਂ ਹੁੰਦਾ ਤੇ ਗਾਂਹ ਵੀ ਫੋਨ ਲਾ ਕੇ ਕਹਿ ਦਿੰਦੇ, ਬਾਈ ਯਾਰ ਪੈਸੇ ਨਾ ਦੇਈਂ ਜੇ ਇਹਨਾਂ ਨੇ ਮੰਗੇ ਤਾਂ। ਐਦਾਂ ਦੇ ਵੀ ਬੰਦੇ ਪਿੰਡ ਦੇ ਵਿੱਚ ਬੈਠੇ ਹੁੰਦੇ ਆ ਕੁਝ ਕੁ।